ਕਿਉਂਕਿ ਫੈਟ ਦੀ ਜ਼ਰੂਰਤ ਹੁੰਦੀ ਹੈ ਸਰੀਰ ਨੂੰ। ਕੋਲੈਸਟਰੋਲ ਬਣਦਾ ਹੀ ਫੈਟ ਤੋਂ ਆ ਅਤੇ ਬ੍ਰੇਨ ਦੇ ਵਿੱਚ ਤਾਂ ਆਪਾਂ ਨੂੰ ਇਹਦੀ ਬਹੁਤੀ ਜ਼ਰੂਰਤ ਪੈਂਦੀ ਹੈ ਫੈਟ ਦੀ, ਕਿਉਂਕਿ ਬ੍ਰੇਨ ਦੇ ਜਿਹੜੇ ਮਸਲਜ਼ ਹੈ ਉਹ ਫੈਟ ਤੋਂ ਹੀ ਬਣੇ ਹੁੰਦੇ ਆ। ਤੇਲਾਂ ਦੀ ਜਿਹੜੀ ਵਰਤੋਂ ਆਪਾਂ ਕਰਦੇ ਆ ਰਹੇ ਹਾਂ, ਕਿਵੇਂ ਸਰ੍ਹੋਂ ਦਾ ਤੇਲ, ਮੂੰਗਫਲੀ ਦਾ ਤੇਲ, ਅੰਬਾਂ ਦਾ ਤੇਲ, ਅਖਰੋਟਾਂ ਦਾ ਤੇਲ, ਤਰ੍ਹਾਂ ਤਰ੍ਹਾਂ ਦੇ ਤੇਲ ਆਪਾਂ ਵਰਤਦੇ ਆ ਰਹੇ ਹਾਂ। ਇਹਨਾਂ ਦੇ ਵਿੱਚ ਇੱਕ ਤੇਲ ਆਉਂਦਾ ਜੈਤੂਨ ਦਾ ਤੇਲ, ਜਿਸ ਨੂੰ ਕਿ ਆਪਾਂ ਓਲਾਈਵ ਆਇਲ ਕਰਕੇ ਜਾਣਦੇ ਹਾਂ। ਇਹ ਜਿਹੜਾ ਜੈਤੂਨ ਦਾ ਤੇਲ ਹੈ, ਸਾਡੇ ਸਰੀਰ ਲਈ ਬਹੁਤ ਹੀ ਫਾਇਦੇਮੰਦ ਹੁੰਦਾ ਹੈ, ਖਾਸ ਕਰਕੇ ਮੋਟਾਪੇ ਦੇ ਵਿੱਚ, ਸਟਰੈਸ ਦੇ ਵਿੱਚ, ਨੀਂਦ ਨਾ ਆਉਣ ਦੇ ਵਿੱਚ, ਸ਼ੂਗਰ ਦੇ ਵਿੱਚ, ਕੋਲੈਸਟਰੋਲ ਦੇ ਲੈਵਲ ਨੂੰ ਮੇਨਟੇਨ ਕਰਨ ਵਾਸਤੇ, ਦਿਮਾਗ ਦੇ ਲਈ, ਕੈਂਸਰ ਤੋਂ ਬਚਾਅ ਕਰਨ ਦੇ ਲਈ, ਜੋੜਾਂ ਦੇ ਦਰਦਾਂ ਦੇ ਵਿੱਚ, ਕਬਜ਼ ਦੇ ਲਈ ਫਾਇਦੇਮੰਦ ਅਤੇ ਹੋਰ ਵੀ ਬਹੁਤ ਇਹਦੇ ਬੈਨੀਫਿਟ ਹੈ। ਚਮੜੀ ਦੀ ਜਿਹੜੀ ਹੈਗੀ ਹੈ ਚਮਕ, ਉਹਨੂੰ ਬਣਾ ਕੇ ਰੱਖਦਾ, ਚਮੜੀ ਦੇ ਉੱਤੇ ਗਲੋ ਲਿਆਉਂਦਾ। ਹੁਣ ਆਪਾਂ ਡਿਟੇਲ ਦੇ ਵਿੱਚ ਗੱਲ ਕਰਦੇ ਹਾਂ ਵੀ ਇਹਦਾ ਕਿੱਥੇ ਕਿੱਥੇ ਫਾਇਦਾ ਹੁੰਦਾ ਅਤੇ ਇਹਨੂੰ ਕਿਵੇਂ ਕਿਵੇਂ ਆਪਾਂ ਵਰਤ ਸਕਦੇ ਹਾਂ, ਕਿਉਂਕਿ ਕੋਈ ਵੀ ਚੀਜ਼ ਹੈ ਉਹਦਾ ਇੱਕ ਸਹੀ ਮਿਕਦਾਰ ਵਰਤੋਂ ਦੇ ਵਿੱਚ ਲਿਆਉਣੀ ਅਤੇ ਉਹਨੂੰ ਵਰਤਣਾ ਕਿਵੇਂ, ਆਪਾਂ ਖਾਣਾ ਕਿਵੇਂ, ਲੈਣਾ ਕਿਵੇਂ ਹੈ, ਇਹ ਵੀ ਜ਼ਰੂਰੀ ਹੁੰਦਾ। ਜੈਤੂਨ ਦੇ ਤੇਲ ਦੇ ਬਹੁਤ ਹੀ ਜ਼ਿਆਦਾ ਫਾਇਦੇ ਹੈ, ਉਹਨਾਂ ਦੇ ਵਿੱਚੋਂ ਆਪਾਂ ਕੁਝ ਕੁ ਤਾਂ ਇੱਥੇ ਵਰਣਨ ਕਰਾਂਗੇ। ਜੈਤੂਨ ਦਾ ਤੇਲ ਹੈ ਜਿਹੜਾ ਸਾਡੇ ਸਰੀਰ ਲਈ ਬਹੁਤ ਹੀ ਫਾਇਦੇਮੰਦ ਹੈ। ਇਹਦੇ ਵਿੱਚ ਵਿਟਾਮਿਨ ਈ ਅਤੇ ਵਿਟਾਮਿਨ ਕੇ ਤੋਂ ਇਲਾਵਾ ਚੰਗੀ ਮਾਤਰਾ ਦੇ ਵਿੱਚ ਓਮੇਗਾ 3, ਓਮੇਗਾ 6 ਐਸਿਡ ਹੁੰਦੇ ਆ ਅਤੇ ਐਂਟੀਆਕਸੀਡੈਂਟ ਮੌਜੂਦ ਹੁੰਦੇ ਹਨ, ਜਿਸ ਦੇ ਨਾਲ ਸਾਡਾ ਸਰੀਰ ਹੈ ਜਿਹੜਾ ਕਈ ਬਿਮਾਰੀਆਂ ਤੋਂ ਬਚਿਆ ਰਹਿੰਦਾ ਹੈ। ਜੈਤੂਨ ਦੇ ਤੇਲ ਦੀ ਵਰਤੋਂ ਭੋਜਨ ਪਕਾਉਣ ਲਈ ਵੀ ਕੀਤੀ ਜਾਂਦੀ ਹੈ। ਇਸ ਨਾਲ ਖਾਣੇ ਦਾ ਸਵਾਦ ਤਾਂ ਵੱਧਦਾ ਹੀ ਹੈ, ਨਾਲ ਦੀ ਨਾਲ ਇਹ ਸਿਹਤ ਲਈ ਵੀ ਬਹੁਤ ਹੀ ਲਾਭਦਾਇਕ ਹੈ। ਇਸ ਦਾ ਸੇਵਨ ਕਰਨ ਦੇ ਨਾਲ ਤੁਸੀਂ ਹਾਰਟ ਅਟੈਕ ਅਤੇ ਖੂਨ ਜੰਮਣ ਦੀ ਸਮੱਸਿਆ ਤੋਂ ਬਚੇ ਰਹਿੰਦੇ ਹੋ। ਪਰ ਜੈਤੂਨ ਦੇ ਤੇਲ 'ਚ ਨਿੰਬੂ ਦਾ ਰਸ ਮਿਲਾ ਕੇ ਪੀਣ ਨਾਲ ਤੁਸੀਂ ਕਈ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤੋਂ ਬਚੇ ਰਹਿ ਸਕਦੇ ਹੋ। ਦੇ ਤੇਲ ਦੀ ਰੋਜ਼ਾਨਾ ਵਰਤੋਂ ਕਰਨ ਨਾਲ ਸਰੀਰ ਨੂੰ ਕਿਹੜੇ-ਕਿਹੜੇ ਫਾਇਦੇ ਹੁੰਦੇ ਆ, ਆਓ ਆਪਾਂ ਗੱਲ ਕਰੀਏ ਇਸ ਦੇ ਫਾਇਦਿਆਂ ਦੀ। ਓਬੈਸਿਟੀ, ਮੋਟਾਪਾ।
ਮੋਟਾਪਾ ਜਿਹੜਾ ਆਪਣੇ ਆਪ ਦੇ ਵਿੱਚ ਇੱਕ ਬਿਮਾਰੀ ਤੇ ਅੱਗੇ 100 ਬਿਮਾਰੀਆਂ ਨੂੰ ਜਨਮ ਦਿੰਦੀ ਹੈ। ਜੈਤੂਨ ਦਾ ਤੇਲ ਜੇਕਰ ਆਪਾਂ ਵਰਤੋਂ ਕਰਦੇ ਰਹਿੰਦੇ ਤਾਂ ਸਿਹਤਮੰਦ ਜਿਹੜੀ ਫੈਟ ਆਪਾਂ ਨੂੰ ਉਹਦੇ ਵਿੱਚੋਂ ਮਿਲਦੀ ਹੈ। ਤੇ ਇਸ ਨੂੰ ਆਪਾਂ ਸਲਾਦ ਦੇ ਉੱਪਰ ਪਾ ਕੇ ਵੀ ਵਰਤ ਸਕਦੇ ਹਾਂ, ਜਿਸ ਦੇ ਨਾਲ ਭੁੱਖ ਘੱਟ ਲੱਗਦੀ ਹੈ ਤੇ ਮੋਟਾਪਾ ਜਿਹੜਾ ਸਾਡਾ ਜਲਦੀ ਘਟੇਗਾ। ਅੱਜ ਕੱਲ੍ਹ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਅੱਜ ਕੱਲ੍ਹ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਤਣਾਅ, ਸਟਰੈਸ ਬਹੁਤ ਰਹਿੰਦਾ ਹੈ ਤੇ ਕੁਝ ਲੋਕਾਂ ਦਾ ਲਾਈਫ ਸਟਾਈਲ ਇਹੋ ਜਿਹਾ ਹੋ ਗਿਆ ਵੀ ਲੋਕਾਂ ਦੇ ਵਿੱਚ ਤਣਾਅ ਦੀ ਸਮੱਸਿਆ ਆਮ ਦੇਖਣ ਨੂੰ ਮਿਲਦੀ ਹੈ। ਜੇਕਰ ਆਪਾਂ ਆਪਣੀ ਖੁਰਾਕ ਦੇ ਵਿੱਚ ਜੈਤੂਨ ਦੀ ਵਰਤੋਂ ਤੇਲ ਦੇ ਰੂਪ ਦੇ ਵਿੱਚ ਆਪਾਂ ਡੇਲੀ ਕਰਨ ਲੱਗ ਜਾਈਏ ਆਪਣੀ ਖੁਰਾਕ ਦੇ ਵਿੱਚ, ਇਹਦੇ ਨਾਲ ਜਿਹੜਾ ਅਸੀਂ ਆਪਣੇ ਆਪ ਨੂੰ ਤਾਜ਼ਾ ਮਹਿਸੂਸ ਕਰਾਂਗੇ, ਨਾਲ ਹੀ ਜਿਹੜਾ ਸਾਡਾ ਸਟਰੈਸ ਹੈ, ਸਟਰੈਸ ਦਾ ਲੈਵਲ ਵੀ ਘਟੇਗਾ। ਸ਼ੂਗਰ, ਮਧੂਮੇਹ, ਡਾਇਬਟੀਜ਼, ਇਹ ਵੀ 100 ਬਿਮਾਰੀਆਂ ਦੀ ਮਾਂ ਮੰਨੀ ਜਾਂਦੀ ਹੈ, ਕਿਉਂਕਿ ਇਹ ਸਰੀਰ ਦੇ ਅੰਦਰਲੇ ਅੰਗਾਂ ਨੂੰ ਖਤਮ ਕਰਦੀ ਹੌਲੀ ਹੌਲੀ। ਤਾਂ ਸ਼ੂਗਰ ਦੇ ਵਿੱਚ ਵੀ ਜੈਤੂਨ ਦਾ ਤੇਲ ਹੈ ਜਿਹੜਾ ਬਹੁਤ ਹੀ ਫਾਇਦੇਮੰਦ ਹੈ। ਇਹ ਨਾ ਸਿਰਫ ਸ਼ੂਗਰ ਦੀ ਲੈਵਲ ਨੂੰ ਘੱਟ ਕਰਦਾ, ਸਗੋਂ ਇਹਦੇ ਨਾਲ ਆਪਾਂ ਨੂੰ ਹਾਰਟ ਨਾਲ ਸੰਬੰਧਿਤ ਜਿਹੜੇ ਰੋਗ ਆ ਉਹ ਵੀ ਨਹੀਂ ਹੁੰਦੇ। ਬ੍ਰੇਨ ਲਈ ਵੀ ਬੜਾ ਫਾਇਦੇਮੰਦ ਹੈ ਇਹ, ਕਿਉਂਕਿ ਜਿੰਨਾ ਚਿਰ ਆਪਣਾ ਦਿਮਾਗ ਸੈੱਟ ਹੈ, ਸਹੀ ਕੰਮ ਕਰ ਰਿਹਾ, ਆਪਾਂ ਕੁਝ ਚੀਜ਼ਾਂ ਰੱਖ ਰੱਖ ਕੇ ਨਹੀਂ ਭੁੱਲਦੇ, ਤਾਂ ਇਹਦਾ ਮਤਲਬ ਇਹ ਵੀ ਆਪਣਾ ਜਿਹੜਾ ਦਿਮਾਗ ਸਹੀ ਚੱਲ ਰਿਹਾ। ਬਾਕੀ ਜਿਹੜਾ ਸਟਰੈਸ ਦਾ ਅਤੇ ਹੋਰ ਵੀ ਜਿਹੜੀ ਪ੍ਰੋਬਲਮ ਹੈ, ਉਹਨਾਂ ਦਾ ਦਿਮਾਗ ਦੇ ਉੱਪਰ ਸਿੱਧਾ ਅਸਰ ਪੈਂਦਾ। ਅਤੇ ਜੈਤੂਨ ਦਾ ਜਿਹੜਾ ਤੇਲ ਹੈ ਦਿਮਾਗ ਲਈ ਇੱਕ ਚੰਗਾ ਮੰਨਿਆ ਜਾਂਦਾ, ਕਿਉਂਕਿ ਇਹਦੇ ਵਿੱਚ ਵਿਟਾਮਿਨ ਈ ਕਾਫੀ ਮਾਤਰਾ 'ਚ ਮੌਜੂਦ ਹੁੰਦਾ, ਜਿਹੜਾ ਕਿ ਦਿਮਾਗ ਨੂੰ ਤੇਜ਼ ਕਰਨ ਦੇ ਵਿੱਚ ਮਦਦ ਕਰਦਾ। ਛਾਤੀ ਦੇ ਕੈਂਸਰ ਤੋਂ ਬਚਾਅ, ਇਹ ਅਕਸਰ ਲੇਡੀਜ਼ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਅਤੇ ਇਹਦੇ ਲਈ ਰੋਜ਼ਾਨਾ ਜੈਤੂਨ ਦੇ ਤੇਲ ਨੂੰ ਆਪਣੀ ਖੁਰਾਕ ਦੇ ਵਿੱਚ ਸ਼ਾਮਲ ਕਰਨਾ ਚਾਹੀਦਾ, ਜਿਸ ਨਾਲ ਛਾਤੀ ਦਾ ਕੈਂਸਰ ਹੋਣ ਦੀ ਸੰਭਾਵਨਾ ਜਿਹੜੀ ਕਾਫੀ ਘੱਟ ਜਾਂਦੀ ਹੈ। ਇਹਦੇ ਵਿੱਚ ਅਜਿਹੇ ਤੱਤ ਮੌਜੂਦ ਹੁੰਦੇ ਹਨ ਜਿਹੜੇ ਕਿ ਔਰਤਾਂ ਨੂੰ ਛਾਤੀ ਦੇ ਕੈਂਸਰ ਤੋਂ ਬਚਾਉਂਦੇ ਹਨ। ਓਵਰਆਲ ਵੀ ਕਿਸੇ ਵੀ ਕਿਸਮ ਦਾ ਕੈਂਸਰ ਹੋਵੇ, ਉਹਨੂੰ ਇਹ ਕੈਂਸਰ ਦੇ ਸੈੱਲਾਂ ਨੂੰ ਵਧਣ ਨਹੀਂ ਦਿੰਦਾ, ਪਨਪਣ ਨਹੀਂ ਦਿੰਦਾ। ਜੋੜਾਂ ਦੇ ਦਰਦ, ਖਾਸ ਕਰਕੇ ਸਰਦੀਆਂ ਦੇ ਵਿੱਚ ਜਿਹੜੇ ਜੋੜਾਂ ਦੇ ਦਰਦ ਹੁੰਦੇ ਆ, ਜੋੜਾਂ ਦੇ ਦਰਦ ਨੂੰ ਠੀਕ ਕਰਨ ਦੇ ਲਈ ਜੈਤੂਨ ਦਾ ਤੇਲ, ਓਲਾਈਵ ਆਇਲ ਬਹੁਤ ਹੀ ਫਾਇਦੇਮੰਦ ਮੰਨਿਆ ਜਾਂਦਾ ਹੈ। ਇਹਦੇ ਲਈ ਆਪਾਂ ਨੂੰ ਚਾਹੀਦਾ 2 ਚਮਚ ਸੇਬ ਦੇ ਸਿਰਕੇ 'ਚ 1 ਚਮਚ ਜੈਤੂਨ ਦਾ ਤੇਲ ਪਾ ਕੇ ਮਿਕਸ ਕਰ ਲੈਣਾ ਅਤੇ ਫਿਰ ਇਹਨੂੰ ਦਰਦ ਵਾਲੀ ਥਾਂ 'ਤੇ ਆਪਾਂ ਹਲਕੀ ਹਲਕੀ ਮਸਾਜ ਕਰਨੀ ਹੈ। ਇੱਕ ਹਫ਼ਤੇ ਤੱਕ ਅਜਿਹਾ ਕਰਨ ਨਾਲ ਦਰਦ ਠੀਕ ਹੋ ਜਾਂਦਾ।
ਕੌਂਸਟੀਪੇਸ਼ਨ, ਕਬਜ਼, ਜਿਸ ਨੂੰ ਕਿ ਆਪਣੇ ਆਪ ਦੇ ਵਿੱਚ ਹੀ ਬਿਮਾਰੀਆਂ ਦੀ ਜੜ੍ਹ ਮੰਨਿਆ ਜਾਂਦਾ, ਕਿਉਂਕਿ ਜੇਕਰ ਆਪਣਾ ਪੇਟ ਤੰਦਰੁਸਤ ਹੈ ਤਾਂ ਆਪਣੀ ਓਵਰਆਲ ਜਿਹੜੀ ਸਿਹਤ ਹੈ ਠੀਕ ਰਹੇਗੀ। ਅਤੇ ਕਬਜ਼ ਪੇਟ ਨਾਲ ਸੰਬੰਧਿਤ ਇੱਕ ਬਹੁਤ ਹੀ ਗੰਭੀਰ ਰੋਗ ਹੈ, ਕਿਉਂਕਿ ਜੇਕਰ ਕਬਜ਼ ਹੋਣ ਲੱਗ ਗਈ ਤਾਂ ਉਹਦਾ ਕਿਤੇ ਨਾ ਕਿਤੇ ਕਾਰਨ ਆਪਣੀ ਜੀਵਨ ਸ਼ੈਲੀ ਦੇ ਵਿੱਚ, ਆਪਣੇ ਖਾਣ ਪੀਣ ਦੇ ਵਿੱਚ ਪਿਆ। ਅਤੇ ਉਸ ਤੋਂ ਬਾਅਦ ਜਿਹੜੀਆਂ ਹੋਰ ਪ੍ਰੋਬਲਮ ਲੱਗਣੀਆਂ, ਹਾਰਟ ਦਾ ਅਟੈਕ ਤੱਕ, ਕੈਂਸਰ ਤੱਕ ਜਾ ਵੜਦਾ ਕੰਮ, ਉਹ ਸਿਰਫ ਅਤੇ ਸਿਰਫ ਕਬਜ਼ ਦਾ ਕਾਰਨ ਹੀ ਹੁੰਦਾ। ਕਬਜ਼ ਤੋਂ ਰਾਹਤ ਪਾਉਣ ਦੇ ਲਈ ਜੈਤੂਨ ਦਾ ਤੇਲ ਬਹੁਤ ਹੀ ਲਾਹੇਵੰਦ ਹੈ। ਗਲਤ ਖਾਣ ਪੀਣ ਕਾਰਨ ਕਬਜ਼ ਦੀ ਸਮੱਸਿਆ ਆਉਣਾ ਆਮ ਗੱਲ ਹੈ। ਇਹਨਾਂ ਦੋਵਾਂ 'ਚ ਮੌਜੂਦ ਲੈਕਸੇਟਿਵ ਅਤੇ ਇਨਫਲੇਮੇਟਰੀ ਗੁਣ ਆਪਣੀ ਇਸ ਸਮੱਸਿਆ ਨੂੰ ਦੂਰ ਕਰਦੇ। ਇਸ ਦੀ ਵਰਤੋਂ ਨਾਲ ਗੈਸ, ਪੇਟ 'ਚ ਕਸਾਅ ਅਤੇ ਐਸਿਡ ਬਣਨਾ ਬੰਦ ਹੋ ਜਾਂਦਾ। ਕੋਲੈਸਟਰੋਲ ਜਿਵੇਂ ਕਿ ਚੰਗਾ ਅਤੇ ਮਾੜਾ ਜਾਂ ਗੁੱਡ ਕੋਲੈਸਟਰੋਲ ਅਤੇ ਬੈਡ ਕੋਲੈਸਟਰੋਲ ਕਰਕੇ ਜਾਣਿਆ ਜਾਂਦਾ ਸਰੀਰ ਦੇ ਵਿੱਚ। ਜਦੋਂ ਕਿਤੇ ਲਿਪਿਡ ਪ੍ਰੋਫਾਈਲ ਦਾ ਟੈਸਟ ਕਰਾਉਂਦੇ ਆ ਤਾਂ ਉਹਦੇ ਵਿੱਚ ਇਹ ਆ ਜਾਂਦਾ, ਖੂਨ ਦੇ ਜਦੋਂ ਆਪਾਂ ਟੈਸਟ ਕਰਾਉਂਦੇ ਆ। ਜੈਤੂਨ ਦੇ ਤੇਲ 'ਚ ਮੌਜੂਦ ਜਿਹੜੀ ਫੈਟ ਹੈ ਖੂਨ 'ਚ ਲਿਪਿਡ ਨੂੰ ਬਣਾਈ ਰੱਖਦੀ ਹੈ। ਇਸ ਲਈ ਰੋਜ਼ਾਨਾ ਇਸ ਨੂੰ ਲੈਣ ਨਾਲ ਜਿਹੜਾ ਖਰਾਬ ਕੋਲੈਸਟਰੋਲ ਹੈ, ਬੈਡ ਕੋਲੈਸਟਰੋਲ ਹੈ, ਉਹਦਾ ਜਿਹੜਾ ਲੈਵਲ ਹੈ ਘੱਟ ਜਾਂਦਾ ਹੈ। ਇਸ ਦੇ ਨਾਲ ਹੀ ਇਹ ਟਰਾਈਗਲਿਸਰਾਈਡ ਨੂੰ ਕੰਟਰੋਲ ਕਰਕੇ ਚੰਗੇ ਕੋਲੈਸਟਰੋਲ, ਗੁੱਡ ਕੋਲੈਸਟਰੋਲ ਦੇ ਲੈਵਲ ਨੂੰ ਵਧਾਉਂਦਾ। ਚਮੜੀ ਵਾਸਤੇ ਵੀ ਬਹੁਤ ਫਾਇਦੇਮੰਦ ਹੈ। ਜੇਕਰ ਕਿਸੇ ਦੀ ਚਮੜੀ ਡਾਰਕ ਹੋ ਗਈ ਧੁੱਪ ਦੇ ਵਿੱਚ ਚਲੇ ਜਾਣ ਕਰਕੇ ਜਾਂ ਟੈਨ ਵਗੈਰਾ ਹੋ ਗਈ, ਤਾਂ ਇਹਨੂੰ ਤੁਸੀਂ ਅੱਧਾ ਨਿੰਬੂ ਨਿਚੋੜ ਕੇ ਇੱਕ ਚਮਚ ਨਿੰਬੂ ਦਾ ਰਸ ਲੈ ਕੇ ਅਤੇ ਉਹਦੇ ਵਿੱਚ ਇੱਕ ਚਮਚ ਇਹ ਜੈਤੂਨ ਦਾ ਤੇਲ ਮਿਲਾ ਕੇ ਤੁਸੀਂ ਲਗਾਓ, ਹਲਕੀ ਮਸਾਜ ਕਰੋ, ਇੱਕ ਦੋ ਦਿਨਾਂ ਦੇ ਵਿੱਚ ਹੀ ਫਰਕ ਪੈ ਮਤਲਬ ਦਿਖਣ ਲੱਗ ਜਾਂਦਾ। ਇੰਨਾ ਇਹ ਜ਼ਿਆਦਾ ਇਫੈਕਟਿਵ ਚੀਜ਼ ਹੈ। ਚਮੜੀ ਨੂੰ ਬਿਲਕੁਲ ਹੀ ਦੁਬਾਰਾ ਤੋਂ ਨਵੀਂ ਨਰੋਈ ਮਤਲਬ ਥੱਲੇ ਚਮੜੀ ਆ ਜਾਂਦੀ, ਉੱਪਰਲੇ ਜਿਹੜੇ ਹੈਗੇ ਖਾਲਸ ਵਗੈਰਾ ਉਹ ਲਹਿ ਜਾਂਦੀ ਇਹਦੇ ਨਾਲ। ਬਹੁਤ ਹੀ ਸਰੀਰ ਵਾਸਤੇ, ਸਿਹਤ ਵਾਸਤੇ, ਚਮੜੀ ਵਾਸਤੇ, ਵਾਲਾਂ ਵਾਸਤੇ, ਅੱਖਾਂ ਵਾਸਤੇ, ਓਵਰਆਲ ਸਾਰੀ ਬੋਡੀ ਵਾਸਤੇ ਹੀ ਜੈਤੂਨ ਦਾ ਤੇਲ ਹੈ ਜਿਹੜਾ ਬਹੁਤ ਹੀ ਫਾਇਦੇਮੰਦ ਹੈ। ਇਹਨੂੰ ਆਪਣੀ ਡਾਈਟ ਦੇ ਵਿੱਚ ਸ਼ਾਮਲ ਕਰਨਾ। ਲੈਣਾ ਇਹਨੂੰ ਕਿਵੇਂ ਹੈ ਅਤੇ ਕਿੰਨਾ ਲੈਣ ਦੀ ਇਹਦੀ ਵਿਧੀ ਇਹ ਵੀ ਜਾਂ ਤਾਂ ਤੁਸੀਂ ਇਹਨੂੰ ਸਲਾਦ ਵਗੈਰਾ 'ਤੇ ਪਾ ਕੇ ਇਹਨੂੰ ਸੇਵਨ ਕਰ ਸਕਦੇ ਹੋ ਜੇਕਰ ਆਪਣਾ ਮੋਟਾਪਾ ਵਗੈਰਾ ਘਟਾਉਣਾ, ਜਾਂ ਤੁਸੀਂ ਇਸ ਨੂੰ ਆਪਣੇ ਸਬਜ਼ੀ ਵਗੈਰਾ ਦੇ ਵਿੱਚ ਪਾ ਕੇ ਵੀ ਸੇਵਨ ਕਰ ਸਕਦੇ ਹੋ। ਸਭ ਤੋਂ ਬੈਸਟ ਤਰੀਕਾ ਇਹਦਾ ਵੀ ਖਾਣਾ ਖਾਣ ਤੋਂ ਬਾਅਦ, ਰਾਤ ਦਾ ਖਾਣਾ ਖਾਣ ਤੋਂ ਤੁਰੰਤ ਬਾਅਦ ਅੱਧਾ ਚਮਚ ਤੁਸੀਂ ਤੁਰੰਤ ਲੈ ਸਕਦੇ ਹੋ। ਉਸ ਤੋਂ ਬਾਅਦ ਤੁਸੀਂ 1 ਘੰਟਾ ਪਾਣੀ ਵਗੈਰਾ ਨਹੀਂ ਪੀਣਾ। ਇਹਦੇ ਨਾਲ ਜਿਹੜਾ ਤੁਹਾਡਾ ਕੋਲੈਸਟਰੋਲ ਵਧਿਆ ਹੋਇਆ, ਯੂਰਿਕ ਐਸਿਡ ਹੈ, ਨੀਂਦ ਨਾ ਆਉਣੀ, ਨੀਂਦ ਨਾ ਆਉਣ ਦੀ ਸਮੱਸਿਆ ਜਿਹੜੀ ਤੁਹਾਡੀ, ਸਟਰੈਸ ਰਹਿੰਦਾ, ਉਹ ਸਾਰਾ ਕੁਝ ਬਿਲਕੁਲ ਐ ਨੋਰਮਲ ਹੋ ਜਾਂਦਾ ਇਹਦੇ ਨਾਲ। ਇਹਨੂੰ ਤੁਸੀਂ ਵਰਤ ਕੇ ਦੇਖੋ। ਉਸ ਤੋਂ ਬਾਅਦ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਵੀ ਇਹਨੇ ਕੀ ਫਾਇਦਾ ਕੀਤਾ। ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਸਭ ਦਾ ਸ਼ੁਕਰੀਆ, ਧੰਨਵਾਦ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ।